ਕਿਸੇ ਨੇ ਸੱਚ ਹੀ ਕਿਹਾ ਕਿ ਜਦੋਂ ਘਰੋਂ ਬਾਹਰ ਨਿਕਲੋ, ਹੱਸਦੇ ਨਿਕਲੋ, ਸਭ ਨੂੰ ਖੁਸ਼ ਹੋ ਕੇ ਮਿਲੋ। ਪਰ ਜੇ ਤੁਸੀਂ ਘਰੋਂ ਕਿਸੇ ਗੱਲ ਤੋਂ ਪਰੇਸ਼ਾਨ ਹੋ, ਉਦਾਸ ਹੋ ਔਰ ਉਦਾਸੀ ਵਾਲਾ ਚਿਹਰਾ ਬਾਹਰ ਲੈ ਕੇ ਆਉਂਦੇ ਹੋ, ਲੋਕ ਤੁਹਾਨੂੰ ਮਿਲਦੇ ਨੇ, ਤੁਹਾਨੂੰ ਹਾਲ ਚਾਲ ਪੁੱਛਦੇ ਨੇ, ਤੁਹਾਡਾ ਅਚਾਨਕ ਰੋਣਾ ਨਿਕਲ ਜਾਂਦਾ ਹੈ, ਤੁਹਾਡੇ ਕੋਲੋਂ ਆਪਣੇ ਤੇ ਕੰਟਰੋਲ ਨਹੀਂ ਰਹਿੰਦਾ। ਉਹ ਜਿਹੜਾ ਕੰਟਰੋਲ ਹੈ, ਉਹ ਤੁਹਾਨੂੰ ਕਰਨਾ ਪਏਗਾ। ਜੇ ਤੁਸੀਂ ਨਹੀਂ ਕਰੋਗੇ ਤੇ ਤੁਹਾਡੇ ਅੱਖਾਂ ਦੇ ਨਿਕਲੇ ਹੋਏ ਇੱਕ ਇੱਕ ਅੱਥਰੂ ਦੀ ਉਹ ਕੀਮਤ ਤੁਹਾਡੇ ਕੋਲੋਂ ਵਸੂਲ ਕਰਨਗੇ। ਪਹਿਲੇ ਬੜੇ ਮਿੱਠੇ ਬਣ ਕੇ ਤੁਹਾਡੇ ਕੋਲੋਂ ਹੀ ਤੁਹਾਡੇ ਸਾਰੇ ਘਰ ਦੇ ਭੇਤ ਲੈਣਗੇ ਔਰ ਤੁਸੀਂ ਬੜੇ ਭੋਲੇ ਹੋ ਕੇ ਇਸ ਕਰਕੇ ਆਪਣੇ ਸਾਰੇ ਭੇਤ ਦੇ ਦਿੰਦੇ ਹੋ ਕਿ ਸ਼ਾਇਦ ਇਹ ਮੇਰੇ ਨਾਲ ਸਹਾਨੁਭੂਤੀ ਰੱਖਦਾ ਹੈ। ਪਰ ਬੇਗਾਨਾ ਕਦੀ ਆਪਣਾ ਨਹੀਂ ਬਣਦਾ। ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਬੇਗਾਨੇ ਆਪਣੇ ਨਹੀਂ ਬਣਦੇ, ਪਰ ਬਹੁਤੇ ਬੇਗਾਨੇ ਕਦੀ ਆਪਣੇ ਨਹੀਂ ਬਣਦੇ। ਆਪਣੇ ਤਾਂ ਕਹਿੰਦੇ ਫਿਰ ਵੀ ਕਿਤੇ ਮਾਰਨਗੇ ਤੇ ਛਾਵੇਂ ਸੁੱਟਣਗੇ, ਪਰ ਬੇਗਾਨੇ ਨੂੰ ਤੁਹਾਡਾ ਕੋਈ ਦਰਦ ਨਹੀਂ ਹੁੰਦਾ। ਇਸ ਕਰਕੇ ਆਪਣੇ ਦੁੱਖ ਸੁੱਖ ਕਿਸੇ ਬੇਗਾਨੇ ਨਾਲ ਨਾ ਵੰਡਣਾ। ਮੈਂ ਇਹ ਨਹੀਂ ਕਹਿੰਦੀ ਕਿ ਤੁਹਾਡੇ ਆਪਣੇ ਉਹ ਦੁੱਖ ਸੁਣਦੇ ਨਹੀਂ, ਬੇਸ਼ੱਕ ਨਾ ਸੁਣਨ, ਪਰ ਉਹਨਾਂ ਦੀਆਂ ਗੱਲਾਂ ਬਾਹਰ ਨਾ ਕਰਨਾ। ਬਾਹਰ ਜੇ ਗੱਲਾਂ ਕਰੋਗੇ ਤੇ ਤੁਹਾਨੂੰ ਉਹਦੀ ਕੀਮਤ ਚੁਕਾਉਣੀ ਪਏਗੀ। ਜੇ ਤੁਸੀਂ ਆਪਣੇ ਮਨ ਨੂੰ ਹਲਕਾ ਕਰਨਾ ਚਾਹੁੰਦੇ ਹੋ ਤੇ ਜਿਸ ਵੀ ਪਰਮਾਤਮਾ ਨੂੰ ਮੰਨਦੇ ਹੋ, ਉਹਦੇ ਕੋਲ ਬੈਠੋ, ਉਹਦੇ ਨਾਲ ਗੱਲਾਂ ਕਰੋ। ਹੋ ਸਕਦਾ ਹੈ ਉਹ ਸ਼ਕਤੀ ਤੁਹਾਡੀਆਂ ਗੱਲਾਂ ਨੂੰ ਸਮਝੇ, ਉਹਦਾ ਹੱਲ ਕਰੇ, ਤੁਹਾਡੇ ਮਨ ਨੂੰ ਸ਼ਾਂਤ ਕਰੇ ਔਰ ਤੁਹਾਡੇ ਘਰ ਦਾ ਵਾਤਾਵਰਨ ਇੰਨਾ ਅੱਛਾ ਬਣਾ ਦੇ ਕਿ ਤੁਸੀਂ ਕਦੀ ਜ਼ਿੰਦਗੀ 'ਚ ਪਰੇਸ਼ਾਨ ਹੀ ਨਾ ਹੋ। ਬਾਹਰ ਗੱਲਾਂ ਕਰਨ ਦਾ ਮਤਲਬ ਪਰੇਸ਼ਾਨੀਆਂ ਨੂੰ ਨਿਯੋਤਾ ਦੇਣਾ ਹੈ। ਆਪਣੇ ਤੱਕ ਗੱਲਾਂ ਸੀਮਤ ਰੱਖਣ ਦਾ ਮਤਲਬ ਪਰੇਸ਼ਾਨੀਆਂ ਨੂੰ ਘਟਾਉਣਾ ਹੈ। ਇਸ ਕਰਕੇ ਇਹ ਹੁਣ ਤੁਹਾਨੂੰ ਸੋਚਣਾ ਪਏਗਾ ਕਿ ਤੁਸੀਂ ਆਪਣੀਆਂ ਪਰੇਸ਼ਾਨੀਆਂ ਨੂੰ ਵਧਾਉਣਾ ਚਾਹੁੰਦੇ ਹੋ ਜਾਂ ਜੜ੍ਹ ਤੋਂ ਹੀ ਖਤਮ ਕਰਨਾ ਚਾਹੁੰਦੇ ਹੋ। ਇਸ ਕਰਕੇ ਇੱਕ ਚੁੱਪ ਤੇ 100 ਸੁੱਖ ਹੈ। ਆਪਣੇ ਭੇਤ ਆਪਣੇ ਤੱਕ ਰੱਖੋ। ਜਦੋਂ ਤੁਹਾਡੇ ਮੂੰਹ ਚੋਂ ਇੱਕ ਗੱਲ ਬਾਹਰ ਨਿਕਲੀ, ਉਹ ਜਦੋਂ ਤੁਹਾਡੀ ਆਪਣੀ ਨਹੀਂ ਰਹੇਗੀ ਤੇ ਦੂਸਰੇ ਕਿਉਂ ਉਸ ਨੂੰ ਆਪਣੇ ਕੋਲ ਰੱਖਣਗੇ? ਉਹ ਉੱਥੋਂ ਤੱਕ ਪਹੁੰਚਾਉਣਗੇ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਹੋਏਗੀ, ਤੇ ਫਿਰ ਸਮੱਸਿਆ ਜਨਮ ਲੈਣਗੀਆਂ। ਅਸੀਂ ਇਹੋ ਜਿਹੀਆਂ ਸਮੱਸਿਆ ਨੂੰ ਜਨਮ ਨਹੀਂ ਲੈਣ ਦੇਣਾ, ਇੱਥੇ ਹੀ ਇਸ ਨੂੰ ਰੋਕਣਾ ਹੈ। ਇਸ ਕਰਕੇ ਹਮੇਸ਼ਾ ਆਪਣੇ ਤੇ ਸੰਯਮ ਰੱਖੋ।